ਰੂਪ ਆਂਹਦਾ ਵੀ ਜਦ ਅਸੀਂ ਬੇਬੇ ਦੀ ਫੋਟੋ ਬਾਪੂ ਦੇ ਮੂਹਰੇ ਕਰਕੇ ਪੁੱਛਦੇ ਆ ਨਾ, ਬਾਪੂ ਦੱਸ ਖਾਂ ਇਹ ਕੌਣ ਹੈ, ਤਾਂ ਉਹ ਹਰ ਵਾਰੀ ਇਹ ਕਹਿ ਦਿੰਦਾ ਹੈ, ਮਾਤਾ ਜੀ ਹੈ ਮੇਰੇ, ਮਾਤਾ ਜੀ ਹੈ। ਅਸੀਂ ਗੱਲ ਨੂੰ ਹਾਸੇ 'ਚ ਪਾਉਂਦੇ ਹੋਏ ਆਖਣ ਲੱਗ ਪੈਂਦੇ ਹਾਂ, ਬਾਪੂ ਇਹ ਤੇਰੀ ਮਾਤਾ ਨਹੀਂ, ਇਹ ਸਾਡੀ ਮਾਤਾ ਹੈ, ਇਹ ਤਾਂ ਤੇਰੀ ਘਰ ਵਾਲੀ ਹੈ, ਤੇਰੀ ਧਰਮ ਪਤਨੀ ਹੈ, ਤੇਰੀ ਵਹੁਟੀ ਹੈ ਜਿਹਨੂੰ ਤੂੰ ਵਿਆਹ ਕੇ ਲਿਆਇਆ ਸੀਗਾ। ਪਰ ਕਿੰਨਾ ਕਹਿ ਲੋ, ਉਹਦੇ ਜ਼ਿਹਨ 'ਚ ਨਾ ਇੱਕ ਗੱਲ ਵੀ ਨਹੀਂ ਪੈਂਦੀ ਗੀ। ਰੂਪ ਆਂਹਦਾ ਹੈ ਵੀ ਬਾਪੂ ਨੂੰ dementia ਹੋ ਗਿਆ, ਮੈਮਰੀ ਲੋਸਟ ਹੋ ਗਈ ਹੈ, ਯਾਦ ਸ਼ਕਤੀ ਉਹਦੀ ਨਾ ਚਲੀ ਗਈ ਹੈ, ਅਜੀਬ ਜਿਹੀ ਬਿਮਾਰੀ ਲੱਗ ਗਈ ਹੈ ਬਾਪੂ ਨੂੰ। ਬਸ ਬਚਪਨ ਹੀ ਚੇਤੇ ਆਇਆ ਉਹਨੂੰ, ਬਚਪਨ ਦੀਆਂ ਗੱਲਾਂ ਹੀ ਚੇਤੇ ਆ ਉਹਨੂੰ। ਸਾਲਿਆਂ, ਮਾਮਿਆਂ, ਫੁੱਫੜਾਂ ਤੇ ਭਰਾਵਾਂ ਦੇ ਉਹ ਨਾਂ ਭੁੱਲ ਗਿਆ। ਉਸ ਨੂੰ ਤਾਂ ਆਪਦੇ ਵਿਆਹ ਹੋਏ ਦਾ ਵੀ ਕੋਈ ਚੇਤਾ ਨਹੀਂ ਗਾ। ਹਾਂ, ਉਹਨੂੰ ਆਪਦੇ ਨਾਨਕਿਆਂ ਦਾ ਵਾਹਵਾ ਚੇਤਾ ਹੈ, ਛੋਟਾ ਹੁੰਦਾ ਉੱਥੇ ਬਹੁਤਾ ਰਹਿੰਦਾ ਸੀ ਨਾ। ਬਾਪੂ ਨੂੰ ਔਲਾਦ ਬਾਰੇ, ਸਾਡੇ ਬਾਰੇ ਵੀ ਬਾਹਲਾ ਨਹੀਂ ਪਤਾ, ਟੁੱਟਵਾਂ ਜਿਹੇ ਚੇਤੇ ਆ। ਰੂਪ ਆਂਹਦਾ ਬਾਪੂ ਇਕਵੰਜਾ ਬਵੰਜਾ ਸਾਲਾਂ ਦਾ ਹੋਣਾ ਜਦ ਉਹ ਨਾ ਤੀਹ ਬੱਤੀ ਸਾਲ ਪਹਿਲਾਂ ਸਾਨੂੰ ਆਪਦੇ ਨਾਲ ਲੈ ਕੇ ਇੱਥੇ ਬਾਹਰਲੇ ਦੇਸ਼ ਆ ਗਿਆ ਸੀਗਾ। ਬਹੁਤ ਟਿਕਾ ਕੇ ਕੰਮ ਕੀਤਾ ਉਹਨੇ, ਘਰ-ਬਾਰ ਬਣਾਇਆ, ਸਾਡੇ ਨਿੱਕੇ ਨਿਆਣੇ ਹੋਏ, ਉਹਨਾਂ ਨੂੰ ਸਾਂਭਿਆ, ਖਡਾਇਆ, ਸਕੂਲ ਛੱਡ ਕੇ ਆਉਂਦਾ ਰਿਹਾ। ਹੁਣ ਪੋਤੇ ਪੋਤੀ ਨੂੰ ਤਾਂ ਜਵਾਕ ਸਮਝ ਕੇ ਜੇਬ 'ਚੋਂ ਪੈਸਾ ਟਕਾ ਕੱਢ ਕੇ ਦੇ ਦਿੰਦਾ, ਪਰ ਮੈਨੂੰ ਨਹੀਂ ਦਿੰਦਾ ਹੈਗਾ। ਮੇਰੇ ਨਾਲ ਬੋਲਦਾ ਚੱਲਦਾ ਜ਼ਰੂਰ ਹੈ, ਸੈਰ ਸੂਰ 'ਤੇ ਵੀ ਨਾਲ ਚਲਾ ਜਾਂਦਾ, ਪਰ ਮੈਨੂੰ ਆਪਦਾ ਮੁੰਡਾ ਹੀ ਨਹੀਂ ਸਮਝਦਾ। ਜਾਣੀ ਦਾ ਉਸ ਨੂੰ ਇਹ ਪਤਾ ਹੀ ਨਹੀਂ ਵੀ ਮੈਂ ਉਹਦਾ ਪੁੱਤਰ ਹਾਂ। ਸਾਨੂੰ ਤਾਂ ਉਹ ਐਂ ਸਮਝਦਾ ਘਰ 'ਚ ਜਿਵੇਂ ਅਸੀਂ ਉਹਦੇ ਘਰੇ ਨਾ ਕੰਮ ਕਰਨ ਵਾਲੇ ਚਿਰਾਂ ਤੋਂ ਨੌਕਰ ਚਾਕਰ ਲੱਗੇ ਹੋਈਏ। ਉਹ ਨਾ ਰੋਜ਼ਾਨਾ ਟਾਈਮ ਨਾਲ ਉੱਠ ਕੇ ਨਾ ਗੁਰਦੁਆਰੇ ਜਾਂਦਾ ਹੈ, ਸੱਤ ਅੱਠ ਕਿਲੋਮੀਟਰ 'ਤੇ ਗੁਰਦੁਆਰਾ ਹੈ ਹੈ ਅਤੇ ਸਿਹਤ ਠੀਕ ਆ ਉਹਦੀ। ਗੁਰਦੁਆਰੇ ਪੂਰਾ ਤਿਆਰ ਹੋ ਕੇ ਕੋਟ ਪੈਂਟ ਪਾ ਕੇ, ਕਮੀਜ਼ ਵਗੈਰਾ ਪੈਂਟ 'ਚ ਅੰਦਰ ਕਰਕੇ, ਗਲੇ ਮਫਲਰ ਵਗੈਰਾ ਲਵੇਟ ਕੇ ਜਾਂਦਾ ਹੈ। ਸ਼ੀਸ਼ੇ ਮੂਹਰੇ ਖੜ੍ਹ ਕੇ ਪੱਗ ਪੂਰੀ ਕੱਸ ਕੇ ਬੰਨ੍ਹ ਕੇ ਜਾਂਦਾ ਹੈ। ਕਦੇ ਕਦੇ ਤਾਂ ਅਸੀਂ ਉਹਨੂੰ ਗੁਰਦੁਆਰੇ ਆਪ ਹੀ ਛੱਡ ਆਉਂਦੇ ਹਾਂ, ਨਹੀਂ ਤਾਂ ਬੱਸ ਸਟਾਪ ਨਾ ਘਰ ਦੇ ਨੇੜੇ ਹੀ ਹੈ ਅਤੇ ਬੱਸ 'ਤੇ ਚੜ੍ਹ ਕੇ ਵੀ ਚਲਾ ਜਾਂਦਾ। ਕਈ ਵਾਰੀ ਬੱਸ 'ਚ ਬੈਠਾ ਬੈਠਾ ਹੀ ਭੁੱਲ ਜਾਂਦਾ ਵੀ ਮੈਂ ਉਤਰਨਾ ਕਿੱਥੇ ਹੈ, ਅਤੇ ਜਿੱਥੇ ਉਤਰਨਾ ਹੁੰਦਾ ਉੱਥੇ ਭੁੱਲ ਜਾਂਦਾ ਅਤੇ ਬੱਸ ਘੁੰਮੀ ਜਾਂਦੀ ਰਹਿੰਦੀ ਹੈ ਅਤੇ ਉਹ ਕਈ ਕਈ ਘੰਟੇ ਬੱਸ 'ਚ ਹੀ ਬੈਠਾ ਰਹਿੰਦਾ। ਜਦ ਪਤਾ ਲੱਗਦਾ ਵੀ ਬਾਪੂ ਅਜੇ ਆਇਆ ਨਹੀਂ, ਬਹੁਤ ਚਿਰ ਹੋ ਗਿਆ, ਤਾਂ ਮੈਂ ਨਾ ਜਾਂਦਾ ਬੱਸ ਦੇ ਮੇਨ ਸਟੈਂਡ 'ਤੇ ਜਾਈਦਾ, ਜਿਹੜਾ ਉੱਥੇ ਡਿਪੂ ਉਹਨਾਂ ਦਾ, ਉੱਥੇ ਡਰਾਈਵਰਾਂ ਨੂੰ ਕਹੀਦਾ ਵੀ ਸਾਡਾ ਨਾ ਬਾਪੂ ਨਹੀਂ ਆਇਆ ਗਾ। ਅਤੇ ਉਹ ਬਾਹਲੇ ਜਾਣਦੇ ਹੀ ਹੁੰਦੇ ਆ ਅਤੇ ਉਹ ਫੋਨ ਫਾਨ ਕਰਦੇ ਆ ਅਤੇ ਫਿਰ ਜਦੋਂ ਬੱਸ ਆ ਜਾਂਦੀ ਨਾ ਘੁੰਮ ਘੁਮਾ ਕੇ ਉੱਥੇ, ਤਾਂ ਬਾਪੂ ਨੂੰ ਘਰੇ ਲੈ ਜਾਂਦੇ ਆ। ਗੁਰਦੁਆਰੇ ਤੋਂ ਜਦ ਵਾਪਸ ਆਉਣਾ ਹੁੰਦਾ ਤਾਂ ਕਈ ਵਾਰੀ ਨਾ ਜਿਹੜੇ ਗੁਰਦੁਆਰੇ ਉਹਨੂੰ ਜਾਣਦੇ ਬਹੁਤ ਹੈਗੇ ਆ ਤੇ ਉਹ ਉਹਨੂੰ ਟੈਕਸੀ ਕਰਾ ਦਿੰਦੇ ਆ ਤੇ ਉਹ ਕਈ ਵਾਰੀ ਘਰੇ ਨਾ ਟੈਕਸੀ ਤੇ ਵੀ ਆ ਜਾਂਦਾ ਹੈ। ਗੁਰਦੁਆਰੇ ਜਾ ਕੇ ਨਾ ਉਹ ਲੰਗਰ 'ਚ ਸੇਵਾ ਕਰਦਾ, ਹੋਰ ਕੁਝ ਨਹੀਂ ਕਰਦਾ ਗਾ। ਖਾਸ ਗੱਲ ਇਹ ਹੈ, ਉਹ ਉੱਥੇ ਲੰਗਰ ਨਹੀਂ ਖਾਂਦਾ ਗਾ, ਰੋਟੀ ਹਮੇਸ਼ਾ ਹੀ ਘਰੇ ਆ ਕੇ ਖਾਂਦਾ ਉਹ। ਜ਼ਿਹਨੀ ਤੌਰ 'ਤੇ ਨਾ ਉਹ ਟਾਈਮ ਨਾਲ ਗੁਰਦੁਆਰੇ ਇਸ ਤਰ੍ਹਾਂ ਜਾਂਦਾ ਜਿਵੇਂ ਨਾ ਉਹ ਦਫ਼ਤਰ ਜਾ ਰਿਹਾ ਹੋਵੇ। ਉਹਨੂੰ ਐਂ ਲੱਗਦਾ ਹੈ ਵੀ ਮੈਂ ਜਿਵੇਂ ਨੌਕਰੀ 'ਤੇ ਦਫ਼ਤਰ ਚੱਲਿਆ। ਆਪਦੇ ਜਾਣੇ ਨੌਕਰੀ ਕਰਨ ਵੇਲੇ ਜਿਵੇਂ ਜਾਂਦਾ ਸੀਗਾ ਨਾ, ਉਹ ਉਸੇ ਟਾਈਮ ਦੇ ਨਾਲ ਘਰੋਂ ਤੁਰ ਪੈਂਦਾ ਹੈਗਾ। ਅਤੇ ਉਹ ਗੁਰਦੁਆਰੇ ਨੂੰ ਜਾਣ ਲੱਗਾ ਇਹ ਵੀ ਦੱਸ ਕੇ ਜਾਂਦਾ ਘਰੇ, ਚੰਗਾ ਬਈ ਮੈਂ ਚੱਲਿਆ ਕੰਮ 'ਤੇ, ਰੋਟੀ ਮੈਂ ਘਰੇ ਆ ਕੇ ਖਾਊਂਗਾ। ਅਤੇ ਜਾਣ ਲੱਗਾ ਨਾ ਬਟੂਆ ਬਟੂਆ ਬਕਾਇਦਾ ਅੰਦਰਲੀ ਜੇਬ 'ਚ ਪਾ ਕੇ ਸੰਭਾਲ ਕੇ ਲੈ ਕੇ ਜਾਂਦਾ। ਕਈ ਵਾਰ ਉਹ ਦਿਨ 'ਚ ਨਾ ਗੁਰਦੁਆਰੇ ਦੋ ਦੋ ਵਾਰ ਵੀ ਚੱਕਰ ਲਾ ਆਉਂਦਾ। ਜਦ ਕਹੀਦਾ ਬਾਪੂ ਤੂੰ ਹੁਣੇ ਤਾਂ ਉੱਥੇ ਗਿਆ ਸੀਗਾ, ਤੇ ਤੂੰ ਉਹ ਕਹਿਣ ਲੱਗ ਪੈਂਦਾ ਤੂੰ ਝੂਠ ਮਾਰਦਾ, ਮੈਂ ਕਦੋਂ ਗਿਆ, ਮੈਂ ਤਾਂ ਗਿਆ ਹੀ ਨਹੀਂ। ਬਾਕੀ ਬਾਈ ਜੀ ਹੁਣ ਤਾਂ ਬਾਪੂ ਵੱਡੀ ਉਮਰ ਦਾ ਹੋ ਗਿਆ। ਜਦ ਉਹ ਪਿੰਡ ਰਹਿੰਦਾ ਸੀ ਨਾ, ਰੰਗਲਾ ਬਹੁਤ ਸੀਗਾ, ਲਾਈਫ ਨੂੰ ਪੂਰਾ ਇੰਜੋਏ ਕਰਦਾ ਰਿਹਾ। ਛੋਟੇ ਮਾਮੇ ਨਾਲ ਉਹਦੀ ਬਾਹਲੀ ਬਣਦੀ ਸੀਗੀ, ਦੋਨੋਂ ਟਿਕਾ ਕੇ ਪੀਂਦੇ, ਦੁੱਗ ਦੁੱਗ ਕਰਦੇ। ਐਨਫੀਲਡ ਮੋਟਰਸਾਈਕਲ 'ਤੇ ਉਹਦੇ ਕੋਲੇ ਜਾਂਦਾ, ਬੱਕਰਾ ਬਣਾਉਂਦੇ, ਮੁਰਗਾ ਮਰਗਾ ਖਾਂਦੇ। ਖਾਧੀ ਪੀਤੀ ਜਦੋਂ ਹਨੇਰਾ ਹੋ ਜਾਂਦਾ ਨਾ, ਤਾਂ ਉਹ ਰਾਤ ਬਾਪੂ ਉਹਦੇ ਕੋਲ ਹੀ ਰਹਿ ਪੈਂਦਾ ਸੀਗਾ। ਕਮਾਲ ਦੀ ਗੱਲ ਇਹ ਹੈ ਵੀ ਹੁਣ ਬਾਪੂ ਉਸ ਨੂੰ ਵੀ ਭੁੱਲ ਗਿਆ, ਆਪਦੇ ਛੋਟੇ ਸਾਲੇ ਨੂੰ ਵੀ ਭੁੱਲ ਗਿਆ। ਅਗਲੀਆਂ ਪਿਛਲੀਆਂ ਗੱਲਾਂ ਕਰਕੇ ਜਦ ਚੇਤਾ ਕਰਾਈਦਾ ਨਾ ਬਾਪੂ ਨੂੰ, ਤਾਂ ਉਹਦਾ ਜਵਾਬ ਹੁੰਦਾ ਬਈ ਪਤਾ ਨਹੀਂ, ਬਈ ਮੈਨੂੰ ਨਹੀਂ ਪਤਾ, ਕੁਛ ਯਾਦ ਜਿਹਾ ਨਹੀਂ ਉਹਦਾ। ਬਾਪੂ ਕੋਲ ਨਾ ਪਿੰਡ 'ਚ ਜਦੋਂ ਚਾਰ ਪੈਸੇ ਜੁੜ ਗਏ ਸੀਗੇ, ਤਾਂ ਉਹਨੇ ਨਾ ਸ਼ਹਿਰ ਇੱਕ ਪਲਾਟ ਲੈ ਕੇ ਬੜੀ ਨੀਝ ਨਾਲ ਇੱਕ ਕੋਠੀ ਬਣਾਈ ਸੀਗੀ ਸ਼ਹਿਰ 'ਚ, ਚੋਟੀ ਦੇ ਮਿਸਤਰੀ ਲਾ ਕੇ ਬਣਾਈ ਸੀਗੀ। ਲੱਕੜ ਤਿੰਬੜ ਵੀ ਆਪ ਸ਼ੌਂਕ ਨਾਲ ਖਰੀਦ ਕੇ ਲੁਆਇਆ ਸੀਗਾ ਉੱਥੇ। ਉਸੇ ਸ਼ਹਿਰ ਵਾਲੀ ਕੋਠੀ ਵਿੱਚ ਅਸੀਂ ਪਤਾ ਨਹੀਂ ਕਿੰਨੇ ਸਾਲ ਰਹੇ ਸੀਗੇ। ਉੱਥੇ ਗਰੋ ਕੀਤਾ, ਵੱਡੇ ਹੋਏ, ਮੈਂ ਤੇ ਮੇਰੀਆਂ ਭੈਣਾਂ ਨੇ ਪੜ੍ਹਾਈਆਂ ਕੀਤੀਆਂ ਉੱਥੇ। ਹੁਣ ਲੱਗਦਾ ਵੀ ਕਿਤੇ ਉਹ ਸ਼ਹਿਰ ਵਾਲੀ ਕੋਠੀ ਦੀ ਜਿਹੜੀ ਘਟਨਾ ਵਾਪਰੀ ਸੀਗੀ ਨਾ, ਉਹ ਤਾਂ ਨਹੀਂ ਕਿਤੇ ਬਾਪੂ ਦੇ ਦਿਮਾਗੀ ਸੱਟ ਤਾਂ ਨਹੀਂ ਮਾਰ ਗਈ ਉਹ। ਕੋਠੀ ਵਾਲੀ ਘਟਨਾ ਦੀ ਗੱਲ ਇਉਂ ਹੈ ਵੀ ਸਾਡੇ ਰਿਸ਼ਤੇਦਾਰਾਂ ਦੇ ਟਰੱਕ ਚੱਲਦੇ ਸੀਗੇ ਤੇ ਉਹਨਾਂ ਨੇ ਨਾ ਇੱਕ ਦੋ ਟਰੱਕ ਹੋਰ ਨਵੇਂ ਪਾਉਣੇ ਸੀਗੇ ਤੇ ਬਾਪੂ ਕੋਲੋਂ ਬੈਂਕ ਦੀ ਉਹਨਾਂ ਨੇ ਗਰੰਟੀ ਪਵਾ ਦਿੱਤੀ। ਕਰਜ਼ਾ ਉਹਨਾਂ ਨੇ ਵਾਹਵਾ ਚੱਕ ਲਿਆ ਤੇ ਕਰਜ਼ਾ ਉਹਨਾਂ ਤੋਂ ਤਾਰਿਆ ਨਾ ਗਿਆ ਤੇ ਉਹ ਡਿਫਾਲਟਰ ਹੋ ਗਏ। ਅਸੀਂ ਸਾਰੇ ਇੱਧਰ ਬਾਹਰਲੇ ਮੁਲਕ ਆ ਗਏ ਸੀਗੇ ਸਣੇ ਬਾਪੂ, ਤੇ ਬੈਂਕ ਵਾਲਿਆਂ ਨੇ ਕੀ ਕੀਤਾ, ਬਾਪੂ ਗਰੰਟਰ ਸੀਗਾ, ਸਾਡੀ ਸ਼ਹਿਰ ਵਾਲੀ ਕੋਠੀ ਕੁਰਕ ਕਰ ਲਈ।
ਅਸੀਂ ਰਿਸ਼ਤੇਦਾਰਾਂ 'ਤੇ ਦਬਾਅ ਪਾਇਆ, ਬਈ ਸਾਡਾ ਕੀ ਕਸੂਰ ਹੈ, ਤੁਸੀਂ ਆਪਦਾ ਕਰਜ਼ਾ ਜ਼ਮੀਨ ਵੇਚ-ਵੂਚ ਕੇ ਤਾਰਦੇ, ਤੁਸੀਂ ਸਾਡੀ ਕੋਠੀ ਕੁਰਕ ਕਰਾਤੀ ਹੈ। ਰਿਸ਼ਤੇਦਾਰਾਂ ਨੇ ਪਹਿਲਾਂ ਤਾਂ ਹਾਂ ਕਰਤੀ ਸੀ ਵੀ ਅਸੀਂ ਕਿਵੇਂ ਵੀ ਹੋਈਏ ਤੁਹਾਡਾ ਦੇਣਾ ਜ਼ਰੂਰ ਮੋੜ ਦਿਆਂਗੇ, ਪਰ ਬਈ ਪਰਦੇਸ ਗਿਆਂ ਨੂੰ ਕੌਣ ਪੁੱਛਦਾ ਬਾਅਦ ਵਿੱਚ। ਬਸ ਰੀਝ ਨਾਲ ਬਣਾਈ ਕੋਠੀ ਭੰਗ ਦੇ ਭਾਣੇ ਐਵੇਂ ਹੀ ਹੱਥੋਂ ਨਿਕਲ ਗਈ ਸਾਡਿਓਂ। ਉਸ ਕੋਠੀ ਵਿੱਚ ਸਾਡੇ ਪਰਿਵਾਰ ਦੇ ਬਹੁਤ ਹਸੀਨ ਪਲ ਬੀਤੇ ਸੀਗੇ। Bapu ਦੀ ਬੈਠਕ ਵਿੱਚ ਆਏ ਗਏ ਦੀਆਂ ਰੌਣਕਾਂ ਲੱਗੀਆਂ ਰਹਿੰਦੀਆਂ ਸੀਗੀਆਂ। ਕਮਾਲ ਦੀ ਗੱਲ ਇਹ ਹੈ ਵੀ Bapu ਦੇ ਚੇਤੇ 'ਚ ਉਹ ਸ਼ਹਿਰ ਵਾਲੀ ਕੋਠੀ ਵੀ ਹੁਣ ਨਿਕਲ ਗਈ। ਚੇਤਾ ਹੀ ਨਹੀਂ Bapu ਨੂੰ ਉਹ ਸ਼ਹਿਰ ਵਾਲੀ ਕੋਠੀ ਦਾ, ਕਿਵੇਂ ਦਿਲ ਲਾ ਕੇ ਸ਼ਹਿਰ 'ਚ ਕੋਠੀ ਬਣਾਈ ਸੀਗੀ, ਕਿਵੇਂ ਟੌਰ ਨਾਲ ਉੱਥੇ ਦਿਨ ਬਿਤਾਏ ਸੀਗੇ। ਕਿਤੇ ਕਿਤੇ ਲੱਗਦਾ ਹੈ, ਰੱਬ ਹੀ ਜਾਣਦਾ ਬਈ ਕੋਠੀ ਦੇ ਖੁੱਸ ਜਾਣ ਦੀ ਜਿਹੜੀ ਸਟਰੈਸ ਨੇ, ਟੈਨਸ਼ਨ ਨੇ, ਉਸ ਡੂੰਘੀ ਸੱਟ ਨੇ ਤਾਂ ਨਹੀਂ ਸ਼ਾਇਦ ਇਹਦੀ ਇਹ ਹਾਲਤ ਕਰ ਦਿੱਤੀ। ਹੁਣ ਚੌਥੇ ਪੰਜਵੇਂ ਦਿਨ Bapu ਸਾਨੂੰ ਕੋਲ ਸੱਦ ਕੇ ਕਹਿਣ ਲੱਗ ਪੈਂਦਾ ਹੈ ਵੀ ਮੈਂ ਪਿੰਡ ਨਾ ਉੱਠ ਜਾਂ, ਮੇਰਾ ਇੱਥੇ ਰਹਿਣ ਦਾ ਕੋਈ ਕੰਮ ਤਾਂ ਹੈ ਨਹੀਂਗਾ, ਉੱਥੇ ਜਾ ਕੇ ਜ਼ਮੀਨ ਜਮੂਨ ਵੇਖ ਲੂੰਗਾ, ਮੇਰਾ ਉੱਥੇ ਸੋਹਣਾ ਟਾਈਮ ਪਾਸ ਹੋ ਜਾ ਕਰੂਗਾ, ਮੈਂ ਇੱਥੇ ਰਹਿ ਕੇ ਕਰਨਾ ਵੀ ਕੀ ਹੈ, ਜਾ ਕੇ ਜਿਹੜੇ ਚਾਰ ਸਿਆੜ ਹੈਗੇ ਆਪਦੇ ਹੱਥ ਹੇਠ ਕਰ ਲੂੰਗਾ। ਮੈਂ ਕਿਹਾ Bapu ਜਾ ਤਾਂ ਤੂੰ ਵੜੇਂਗਾ, ਪਰ ਰਹੇਂਗਾ ਕਿੱਥੇ? ਪੈਲੀ ਤੋਂ ਬਿਨਾਂ ਪਿੰਡ 'ਚ ਆਪਣਾ ਹੈ ਕੀ, ਕੌਣ ਸਾਂਭੂਗਾ ਤੈਨੂੰ? ਤਾਂ ਉਹ ਹਰ ਵਾਰ ਇਉਂ ਕਹਿ ਦਿੰਦਾ ਹੈ, ਆਪਣਾ ਪਿੰਡ ਵਾਲਾ ਘਰ ਵੀ ਹੈਗਾ ਨਾ, ਉਹਨੂੰ ਸੂਤ ਸਾਰ ਕਰਾ ਲੂੰਗਾ। ਇੱਥੇ ਸਾਰਾ ਦਿਨ ਹੀ ਮੈਂ ਇਕੱਲਾ ਬੈਠਾ ਰਹਿੰਦਾ, ਉੱਥੇ ਚਾਰ ਬੰਦੇ ਤਾਂ ਮੱਥੇ ਲੱਗਿਆ ਕਰਨਗੇ। ਨਾਲੇ ਮੈਨੂੰ ਲੱਗਦਾ ਉੱਥੇ ਮੇਰਾ ਛੋਟਾ ਭਰਾ ਵੀ ਹੈਗਾ, ਮੈਨੂੰ ਰੋਟੀ ਤਾਂ ਦੇ ਹੀ ਦਿਆ ਕਰੂ ਉਹ। ਗੱਲ ਸੁਣੋ, ਮੈਂ ਤਾਂ ਕਹਿੰਦਾ ਸਾਰੇ ਹੀ ਚੱਲੋ, ਆਪਾਂ ਸਾਰੇ ਹੀ ਚੱਲੀਏ, ਤੂੰ ਵੀ ਸਾਡੇ ਨਾਲ ਹੀ ਚੱਲ। ਕੀ ਸਾਰਾ ਦਿਨ ਸਵਾਰੀਆਂ ਜੀਆਂ ਢੋਈ ਜਾਂਦਾ ਰਹਿੰਦਾ, ਗੱਡੀ ਜੀ ਭਜਾਈ ਫਿਰਦਾ ਰਹਿੰਦਾ, ਅੱਧੀ ਅੱਧੀ ਰਾਤ ਨੂੰ ਤੂੰ ਘਰੇ ਵੜਦਾ, ਘਰੇ ਆ ਕੇ ਡਿੱਗਦਾ। ਚਲੋ ਸਾਰੇ ਹੀ ਚੱਲੀਏ, ਕੀ ਰੱਖਿਆ ਇੱਥੇ, ਕੀ ਕੱਢ ਪਾ ਲਓਗੇ ਇੱਥੇ ਬੇਗਾਨੇ ਦੇਸ਼ 'ਚ। ਫੇਰ ਨਾ ਉਹ ਚੁੱਪ ਜੀ ਤੋੜਦਾ ਹੋਇਆ ਉਹ ਆਖਣ ਲੱਗ ਪੈਂਦਾ, ਮੈਨੂੰ ਐਂ ਲੱਗਦਾ ਵੀ ਜਿਵੇਂ ਮੈਂ ਨਾ ਇੱਥੇ ਬਿਮਾਰ ਹੋਣ ਲਈ ਆਇਆ ਸੀਗਾ, ਪਿੰਡ ਹੁੰਦਾ ਤਾਂ ਮੈਂ ਬਿਮਾਰ ਨਹੀਂ ਸੀ ਹੋਣਾ। ਐਂ ਕਰੋ, ਚਲੋ ਆਓ ਸਾਰੇ ਹੀ ਚੱਲੀਏ, ਆਪਦਾ ਘਰ ਘੁਰ ਸੂਤ ਕਰੀਏ, ਆਪਦੀ ਜ਼ਮੀਨ ਸਾਂਭੀਏ, ਜਾ ਕੇ ਆਪਦਾ ਘਰ ਘੁਰ ਸੂਤ ਕਰੀਏ।